ਉੱਥੇ ਕੁੱਟਮਾਰ ਹੋਈ ਹੈ, ਧੱਕੇਸ਼ਾਹੀ ਹੋਈ ਹੈ।
ਉਹ ਤੋਂ ਬਾਅਦ ਐਸਸੀ ਐਕਟ ਦਾ ਪਰਚਾ ਹੋਇਆ, ਪਰ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਗਿਆ।
ਪਿੰਡ ਦੇ ਲੋਕਾਂ ਨੇ ਮਾਰਕੁੱਟ ਕੀਤੀ, ਲਾਠੀ ਚਾਰਜ ਕੀਤਾ।
ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਵੀ ਬੰਦਿਆਂ ਦੀ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੋ।
ਪ੍ਰਸ਼ਾਸਨ ਦੇ ਆਲਾ ਅਧਿਕਾਰੀਆਂ ਵੱਲੋਂ ਕਾਰਵਾਈ ਸੰਬੰਧੀ ਦਿੱਤੇ ਗਏ ਭਰੋਸੇ ਦੇ ਬਾਵਜੂਦ ਵੀ ਪਟਿਆਲਾ ਅਧੀਨ ਆਉਂਦੇ ਪਿੰਡ ਬਠੋਈ ਕਲਾਂ ਦੇ ਐਸਸੀ ਭਾਈਚਾਰੇ ਦੇ ਹਿੱਸੇ ਦੀ ਪੰਚਾਇਤੀ ਸ਼ਾਮਲਾਟ ਜ਼ਮੀਨ ਦਾ ਕਬਜ਼ਾ ਪ੍ਰਸ਼ਾਸਨ ਵੱਲੋਂ ਨਾ ਲੈ ਕੇ ਦਿੱਤੇ ਜਾਣ ਤੇ ਅਤੇ ਇਸ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾਧਾਰੀਆਂ ਵੱਲੋਂ ਐਸਸੀ ਭਾਈਚਾਰੇ ਮਜ਼ਦੂਰਾਂ ਨੂੰ ਜਾਤੀ ਸੂਚਕ ਗਾਲਾਂ ਕੱਢ ਕੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਨ ਵਾਲੇ ਦੋਸ਼ੀਆਂ ਦੀਆਂ ਗ੍ਰਿਫਤਾਰੀਆਂ ਨਾ ਕੀਤੇ ਜਾਣ ਅਤੇ ਐਸਸੀ ਭਾਈਚਾਰੇ ਨੂੰ ਜ਼ਮੀਨ ਦੇ ਕਬਜ਼ੇ ਨਾ ਦਿਵਾਉਣ ਦੇ ਰੋਸ ਵਜੋਂ ਪਿੰਡ ਬਠੋਈ ਕਲਾਂ ਵਿਖੇ ਇੱਕ ਭਾਰੀ ਇਕੱਠ ਕੀਤਾ ਗਿਆ, ਜਿਸ ਦੌਰਾਨ ਵੱਖ-ਵੱਖ ਦਲਿਤ ਵਰਗ ਨਾਲ ਸੰਬੰਧਿਤ ਸਮਾਜਿਕ, ਧਾਰਮਿਕ, ਰਾਜਨੀਤਿਕ, ਇਨਸਾਫ ਪਸੰਦ ਅਤੇ ਅੰਬੇਡਕਰਵਾਦੀ ਜਥੇਬੰਦੀਆਂ ਦੇ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਵਿੱਚ ਅਜੈਬ ਸਿੰਘ ਬਠੋਈ ਪ੍ਰਧਾਨ ਨਰੇਗਾ ਵਰਕਰਜ਼ ਫਰੰਟ ਪੰਜਾਬ, ਦਰਸ਼ਨ ਸਿੰਘ ਮੈਨ ਪ੍ਰਧਾਨ ਯੂਥ ਵਿੰਗ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਵਾਲਮੀਕੀ ਤੀਰਥ ਅੰਮ੍ਰਿਤਸਰ, ਸੂਬਾ ਪ੍ਰਧਾਨ ਡਾਕਟਰ ਦਲਜੀਤ ਸਿੰਘ ਚੌਹਾਨ, ਜ਼ਬਰ ਜ਼ੁਲਮ ਵਿਰੋਧੀ ਫਰੰਟ ਦੇ ਪ੍ਰਧਾਨ ਰਾਜ ਸਿੰਘ ਟੋਡਰਵਾਲ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਦੇ ਪ੍ਰਧਾਨ ਅਵਤਾਰ ਸਿੰਘ ਸਹੋਤਾ ਤੇ ਗੁਰਦੀਪ ਸਿੰਘ ਕਾਲੀ ਖੰਨਾ ਨੇ ਸਾਂਝੇ ਤੌਰ ਤੇ ਕਿਹਾ ਕਿ ਬਠੋਈ ਕਲਾਂ ਦੇ ਐਸਸੀ ਭਾਈਚਾਰੇ ਨੂੰ ਇਨਸਾਫ ਦਿਵਾਉਣ ਵਿੱਚ ਸਰਕਾਰ ਪ੍ਰਸ਼ਾਸਨ ਫੇਲ ਸਾਬਤ ਹੋਏ ਹਨ, ਜਿਸ ਨੂੰ ਲੈ ਕੇ 18 ਅਗਸਤ ਨੂੰ ਡਿਪਟੀ ਕਮਿਸ਼ਨਰ ਪਟਿਆਲਾ ਦਫ਼ਤਰ ਵਿਖੇ ਪੰਜਾਬ ਪੱਧਰੀ ਧਰਨਾ ਲਗਾਇਆ ਜਾਵੇਗਾ।
ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਪਿੰਡ ਬਠੋਈ ਵਿੱਚ ਇੱਕ ਵਿਸ਼ੇਸ਼ ਮੀਟਿੰਗ ਵਿੱਚ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹਾਂ, ਕਿਉਂਕਿ 4 ਜੂਨ 2025 ਨੂੰ ਜਿਹੜਾ BDO ਦਫ਼ਤਰ ਦੇ ਵਿੱਚ ਸਾਡੇ ਸ਼ਡਿਊਲਡ ਕਾਸਟ ਉਹਨਾਂ ਲੋਕਾਂ ਨਾਲ ਉੱਥੇ ਕੁੱਟਮਾਰ ਹੋਈ ਹੈ, ਧੱਕੇਸ਼ਾਹੀ ਹੋਈ ਹੈ ਔਰ ਸਰਕਾਰੀ ਦਫ਼ਤਰ ਦੇ ਵਿੱਚ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਦੇ ਬੋਲੀ ਦਿੱਤੀ ਸੀ ਬਠੋਈ ਪਿੰਡ ਵਿੱਚ 32-33 ਕਿੱਲਿਆਂ ਦੀ, ਦੇਖੋ ਉਹਨਾਂ ਲੋਕਾਂ ਨੇ, ਉਹ ਸਾਡੇ ਹੀ ਭਰਾ ਨੇ, ਉਹਨਾਂ ਨੇ ਜ਼ਮੀਨ ਦੀ ਬੋਲੀ ਦੇ ਕੇ ਪੈਸੇ ਜਮ੍ਹਾਂ ਕਰਾਏ, ਰਸੀਦਾਂ ਕਟਾਈਆਂ, ਪਰ ਅਜੇ ਤੱਕ ਪ੍ਰਸ਼ਾਸਨ ਇਸ ਬਣਦੇ ਹੱਕ ਨੂੰ ਦਿਵਾਉਣ ਵਿੱਚ ਫੇਲ ਹੋਇਆ। ਕਈ ਵਾਰ DC Patiala ਨਾਲ ਮੀਟਿੰਗਾਂ ਹੋਈਆਂ, SDM ਨਾਲ ਹੋਈਆਂ ਔਰ ਸਾਰੀਆਂ ਬੇਸਿੱਟਾ ਨਿਕਲੀਆਂ। ਅੱਜ ਅਸੀਂ ਇੱਥੇ ਸਮਾਜ ਦੇ ਲੋਕ ਦੁਖੀ ਹੋ ਕੇ ਇੱਕ ਨਿਰਣਾ ਲਿਆ ਕਿ 18 ਅਗਸਤ ਨੂੰ ਅਸੀਂ ਪਟਿਆਲਾ ਵਿਖੇ DC ਦਫ਼ਤਰ ਦੇ ਸਾਹਮਣੇ ਸਾਰੇ ਪੰਜਾਬ ਦੇ ਦਲਿਤ ਲੋਕ, ਸ਼ਡਿਊਲਡ ਕਾਸਟ ਲੋਕ ਇਕੱਠੇ ਹੋ ਕੇ ਇੱਕ ਆਪਦੇ ਹੱਕੀ ਮੰਗ ਲਈ ਹਾਅ ਦਾ ਨਾਅਰਾ ਮਾਰੀਏ, ਸਰਕਾਰ ਨੂੰ ਜਗਾਈਏ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਲੋਕਾਂ ਨੇ, ਇਹ ਜਿਹੜੇ ਸ਼ਡਿਊਲਡ ਕਾਸਟ ਲੋਕ ਆ, ਇਹਨਾਂ ਲੋਕਾਂ ਨੇ 92 ਸੀਟਾਂ ਦਿੱਤੀਆਂ ਤੁਹਾਨੂੰ। ਅੱਜ 4 ਜੂਨ ਤੋਂ ਬਾਅਦ ਜੁਲਾਈ ਵੀ ਲੰਘ ਗਈ, ਅਗਸਤ ਆਉਣ ਵਾਲਾ ਹੈ, ਇਹ 2 ਮਹੀਨੇ ਹੋ ਗਏ ਲੋਕ ਸੜਕਾਂ ਤੇ ਰੁਲ ਰਹੇ ਆ।
ਮੇਰਾ ਨਾਮ ਦਰਸ਼ਨ ਸਿੰਘ ਮੈਨ ਜੀ, ਪਵਨ ਵਾਲਮੀਕੀ ਤੀਰਥ ਸ਼੍ਰੀ ਅੰਮ੍ਰਿਤਸਰ ਸਾਹਿਬ। ਸੋ ਮੈਂ ਸਮਾਜਿਕ ਧਾਰਮਿਕ ਅੰਬੇਡਕਰ ਇਨਸਾਫ ਪਸੰਦ ਜਥੇਬੰਦੀਆਂ ਤੇ ਉਹਨਾਂ ਦੇ ਆਗੂਆਂ ਨੂੰ ਤੇ ਕਿਰਤੀ ਮਜ਼ਦੂਰਾਂ ਨੂੰ ਬੇਨਤੀ ਕਰਨ ਲੱਗਿਆ, ਖਾਸ ਕਰਕੇ ਜ਼ਿਲ੍ਹੇ ਪਟਿਆਲੇ ਦੇ ਨੇੜੇ ਦੇ ਪਿੰਡਾਂ ਨੂੰ, ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਸੱਚ ਹੱਕ ਦੀ ਆਵਾਜ਼ ਨੂੰ ਬੁਲੰਦ ਕਰਨ ਅਜੈਬ ਸਿੰਘ ਬਠੋਈ ਜੀ, ਦਰਸ਼ਨ ਮੈਨ ਜੀ ਜਾਂ ਜਿੰਨੇ ਵੀ ਆਗੂ ਪਹੁੰਚੇ ਨੇ ਜਥੇਬੰਦੀਆਂ ਦੇ, ਤਾਂ ਇਸ ਟਾਈਮ ਜਿਹੜਾ 18 ਅਗਸਤ ਨੂੰ DC ਦਫ਼ਤਰ ਪਟਿਆਲਾ ਦਾ ਘਿਰਾਓ ਕਰਨਾ, ਕਿਉਂਕਿ ਬਠੋਈ ਪਿੰਡ ਦੇ ਵਿੱਚ ਜਿਹੜੀ 1/3 ਹਿੱਸੇ ਦੀ ਬੋਲੀ ਹੋਈ ਸੀ 30-32 ਕਿੱਲਿਆਂ ਦੀ, ਗਰੀਬ ਲੋਕਾਂ ਨੇ ਬੋਲੀ ਦਿੱਤੀ ਤੇ ਇਹਨਾਂ ਦੀ ਕੁੱਟਮਾਰ ਹੋਈ। ਉਹ ਤੋਂ ਬਾਅਦ SC act ਦਾ ਪਰਚਾ ਹੋਇਆ, ਪਰ ਦੋਸ਼ੀਆਂ ਨੂੰ ਅਰੈਸਟ ਨਹੀਂ ਕੀਤਾ ਗਿਆ ਤੇ ਜਿਹੜੇ ਦੋਸ਼ੀ ਹੋਰ ਨੇ ਉਹਨਾਂ ਨੂੰ ਨਾਮਜ਼ਦ ਨਹੀਂ ਕੀਤਾ ਗਿਆ। ਉਹਦੇ ਸਾਰੇ ਜਿਹੜੇ ਦੋਸ਼ ਨੂੰ ਲੜਾਈ ਨੂੰ ਦੇਖਦੇ ਹੋਏ, ਸਾਰੇ ਮਸਲੇ ਨੂੰ ਦੇਖਦੇ ਹੋਏ ਜਿਹੜਾ ਸਮੂਹ ਸਮਾਜਿਕ ਧਾਰਮਿਕ ਅੰਬੇਡਕਰ ਜਥੇਬੰਦੀਆਂ ਦੇ ਆਗੂਆਂ ਨੇ ਅੱਜ ਫੈਸਲਾ ਲਿਆ ਤਾਂ ਕਿ 18 ਅਗਸਤ ਨੂੰ DC ਦਫ਼ਤਰ ਅੱਗੇ ਧਰਨਾ ਲਗਾਇਆ ਜਾਊਗਾ।
ਜੋ 4 ਜੂਨ ਨੂੰ BDPO ਦਫ਼ਤਰ ਦੇ ਵਿੱਚ ਬੋਲੀ ਦੇਣਗੇ ਪਿੰਡ ਬਠੋਈ ਕਲਾਂ ਦੇ ਐਸਸੀ ਭਾਈਚਾਰਾ, ਮਜ਼ਦੂਰ ਭਾਈਚਾਰਾ, ਜਿਨ੍ਹਾਂ ਨੂੰ ਬੋਲੀ ਦੇਣ ਸਮੇਂ ਪਿੰਡ ਦੇ ਲੋਕਾਂ ਨੇ ਮਾਰਕੁੱਟ ਕੀਤੀ, ਲਾਠੀ ਚਾਰਜ ਕੀਤਾ ਔਰ 1/3 ਹਿੱਸੇ ਦੇ ਪੰਜਾਬ ਸਰਕਾਰ ਨੇ, ਪੰਚਾਇਤ ਮਹਿਕਮੇ ਨੇ ਇਹਨਾਂ ਤੋਂ 11-12 ਲੱਖ ਰੁਪਈਆ ਭਰਾਇਆ, ਨਾ ਉਸ ਦਾ ਇਹਨਾਂ ਸ਼ਡਿਊਲ ਕਾਸਟ ਲੋਕਾਂ ਨੂੰ ਕਬਜ਼ਾ ਮਿਲਿਆ। ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਗਰੀਬ ਮਜ਼ਦੂਰਾਂ ਨੂੰ BDPO ਦਫ਼ਤਰ ਦੇ ਵਿੱਚ ਪ੍ਰਸ਼ਾਸਨ ਦੇ ਸਾਹਮਣੇ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਮਾਰਕੁੱਟ ਕੀਤੀ ਹੈ ਔਰ ਜਥੇਬੰਦੀਆਂ ਦੇ ਸੰਘਰਸ਼ ਸਦਕਾ ਉਹਨਾਂ ਤੇ SC ST act ਦਾ ਪਰਚਾ ਦਰਜ ਹੋਇਆ, ਪਰ ਅੱਜ ਤੱਕ ਪੰਜਾਬ ਪੁਲਿਸ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਔਰ ਨਾ ਹੀ ਜਿਸ ਜ਼ਮੀਨ ਦੀ ਬੋਲੀ ਦੇ ਪੈਸੇ ਭਰੇ ਨੇ, ਨਾ ਉਹਨਾਂ ਨੂੰ ਕਬਜ਼ਾ ਦਵਾਇਆ ਗਿਆ। ਸੋ ਇਸ ਦੇ ਸਬੰਧ ਦੇ ਵਿੱਚ ਅੱਜ ਇੱਥੇ ਮੀਟਿੰਗ ਕੀਤੀ ਹੈ ਔਰ 18 ਤਰੀਕ ਨੂੰ, ਆਉਣ ਵਾਲੀ 18 ਤਰੀਕ ਨੂੰ DC ਦਫ਼ਤਰ ਦੇ ਘਿਰਾਓ ਦਾ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਮਿਲ ਕੇ ਫੈਸਲਾ ਕੀਤਾ ਕਿ ਅਸੀਂ 18 ਤਰੀਕ ਨੂੰ ਬਹੁਤ ਵੱਡੇ ਪੱਧਰ ਤੇ DC ਦਫ਼ਤਰ ਦਾ ਘਿਰਾਓ ਕਰਾਂਗੇ ਕਿ ਜੇ ਨਾ ਪੰਜਾਬ ਪਿੰਡ ਦੇ ਲੋਕਾਂ ਨੂੰ ਜਸਟਿਸ ਇਨਸਾਫ ਨਾ ਮਿਲਿਆ, ਜਿਨ੍ਹਾਂ ਦੇ ਮਾਰਕੁੱਟ ਕੀਤੀ ਹੈ, SC ST act ਲੱਗਿਆ, ਉਹਨਾਂ ਨੂੰ ਅਰੈਸਟ ਨਾ ਕੀਤਾ ਔਰ ਜੋ ਪੈਸੇ ਭਰੇ ਨੇ ਉਹਨਾਂ ਨੂੰ ਕਬਜ਼ਾ ਨਾ ਮਿਲਿਆ। ਔਰ ਮੈਂ ਪੂਰੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਐਸਸੀ ਬੀਸੀ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 18 ਤਰੀਕ ਨੂੰ DC ਦਫ਼ਤਰ ਪਹੁੰਚ ਕੇ ਇਹਨਾਂ ਪਿੰਡ ਬਠੋਈ ਕਲਾਂ ਦੇ ਮਜ਼ਦੂਰ ਭਾਈਚਾਰੇ ਨੂੰ ਇਨਸਾਫ ਦਵਾਇਆ ਜਾਵੇ।
ਮੇਰਾ ਨਾਮ ਗੁਰਦੀਪ ਸਿੰਘ ਕਾਲੀ ਹੈ, ਅਸੀਂ ਪਾਇਲ ਤੋਂ ਆਏ ਹਾਂ। ਸੰਯੁਕਤ ਦਲਿਤ ਮੋਰਚੇ ਦੇ ਅਸੀਂ ਮੈਂਬਰ ਹੈ। ਸੋ ਬੜੀ ਮੰਦਭਾਗੀ ਘਟਨਾ ਵੀ ਗੁਰੂਆਂ ਪੀਰਾਂ ਦੀ ਇਹ ਧਰਤੀ ਹੈ ਜਿੱਥੇ ਕਿਹਾ ਜਾਂਦਾ ਕਿ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਣਬੋ, ਕੋਈ ਜਾਤ ਪਾਤ ਨਹੀਂ, ਊਚ ਨੀਚ ਨਹੀਂ। ਪਰੰਤੂ ਪੰਜਾਬ ਦੇ ਇੱਕ ਵਿਸ਼ੇਸ਼ ਭਾਈਚਾਰਾ ਜਦ ਦਲਿਤ ਸਮਾਜ ਆਪਣੇ ਹੱਕ ਮੰਗਦਾ, ਚਾਹੇ ਉਹ ਨੌਕਰੀਆਂ 'ਚ ਮੰਗੇ, ਜ਼ਮੀਨ 'ਚ ਮੰਗੇ, ਤਾਂ ਉਹ ਲੋਕ ਇਹਨਾਂ ਉੱਪਰ ਗਿਲਝਾਂ ਦੀ ਤਰ੍ਹਾਂ ਪੈ ਜਾਂਦੇ ਨੇ, ਇਹਨਾਂ ਦੀ ਕੁੱਟਮਾਰ ਕਰਦੇ ਨੇ। ਇਹੀ ਮਸਲਾ ਬਠੋਈ ਦਾ, ਇਹ ਕੋਈ ਪਹਿਲਾ ਤੇ ਆਖਰੀ ਮਸਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਅਸੀਂ ਭਾਈਚਾਰਕ ਸਾਂਝ ਦਾ ਬੋਝ ਆਪਣੇ ਕੰਧਿਆਂ ਤੇ ਸਿਰ ਤੇ ਚੱਕੀ ਫਿਰਦੇ ਹਾਂ। ਅਸੀਂ ਕਹਿੰਦੇ ਸਾਡੀ ਸਾਂਝ ਆ, ਸਾਡੇ ਭਾਈਚਾਰਕ ਸਾਂਝ ਆ, ਕੋਈ ਸਾਡੀ ਸਾਂਝ ਨਹੀਂ। ਜੇ ਸਾਂਝ ਹੁੰਦੀ ਤਾਂ ਇਹ ਲੋਕ ਆਪਣੇ ਆਪ ਸਾਨੂੰ ਜ਼ਮੀਨਾਂ ਦਿੰਦੇ ਵੀ ਭਾਈ ਤੁਹਾਡੇ ਹੱਕ ਨੇ, ਆਪਣੇ ਲਓ। ਇਸ ਲਈ ਅੱਜ ਇੱਥੇ ਬਹੁਤ ਭਰਵੀਂ ਮੀਟਿੰਗ ਹੋਈ ਹੈ। ਮੈਂ ਪੰਜਾਬ ਸਰਕਾਰ ਜਿਹੜੀ ਕਹਿੰਦੀ ਸੀ ਦੇ ਪੰਜਾਬ ਦਾ ਉਪ ਮੁੱਖ ਮੰਤਰੀ ਮੈਂ ਦਲਿਤ ਬਣਾਊਂ, ਤੁਸੀਂ ਮੁੱਖ ਮੰਤਰੀ ਛੱਡੋ, ਸਾਡਾ ਹਿੱਸਾ ਜੋ ਬਣਦਾ ਸਾਨੂੰ ਦੇ ਦਿਓ, ਅਸੀਂ ਤੁਹਾਨੂੰ, ਸਾਨੂੰ ਲੋੜ ਨਹੀਂ ਮੁੱਖ ਮੰਤਰੀ ਉਪ ਮੁੱਖ ਮੰਤਰੀ ਦੀ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਰਿਹਾ ਵੀ ਬੰਦਿਆਂ ਦੀ ਤਰ੍ਹਾਂ ਕੰਮ ਕਰਨਾ ਸ਼ੁਰੂ ਕਰੋ। ਦਲਿਤ ਹੁਣ ਉਹ ਪਹਿਲਾਂ ਵਾਲਾ ਨਹੀਂ ਰਿਹਾ ਕਿ ਤੁਸੀਂ ਕੁੱਟ ਕੇ ਉਹਨੂੰ ਦਬਾ ਲਓਗੇ।
ਮੈਂ ਡਾਕਟਰ ਦਲਜੀਤ ਸਿੰਘ ਚੌਹਾਨ, ਪੰਜਾਬ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ, ਪਵਨ ਵਾਲਮੀਕ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਬਠੋਈ ਕਲਾਂ ਦੇ ਸੰਘਰਸ਼ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਸਾਥੀਆਂ ਸਮੇਤ ਪਹੁੰਚੇ ਹਾਂ। ਜਿਹੜਾ ਵੀ ਇੱਥੇ 18 ਅਗਸਤ ਦਾ ਸਾਰੀਆਂ ਜਥੇਬੰਦੀਆਂ ਦੇ ਆਗੂਆਂ ਨੇ ਫੈਸਲਾ ਲਿਆ ਵੀ DC ਦਫ਼ਤਰ ਦਾ ਘਿਰਾਓ ਕਰਾਂਗੇ, ਕਿਉਂਕਿ ਜਿਹੜਾ ਬਠੋਈ ਕਲਾਂ ਦੇ ਪੰਚਾਇਤੀ ਜ਼ਮੀਨ ਦਾ ਸੰਘਰਸ਼ ਬੜੇ ਲੰਬੇ ਸਮੇਂ ਤੋਂ ਚੱਲ ਰਿਹਾ, ਬੜੇ ਮੰਗ ਪੱਤਰ ਦਿੱਤੇ ਆ। ਇਹਦੇ ਵਿੱਚ ਜਿਹੜਾ ਐਸਸੀ ਐਕਟ ਪਰਚੇ ਦਰਜ ਹੋਇਆ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਇੱਕ ਇਹਨਾਂ ਨੂੰ ਜਿਨ੍ਹਾਂ ਨੇ ਸਾਡੇ ਪੰਚਾਇਤੀ ਜ਼ਮੀਨ ਦਾ ਮਾਜਵਾ ਭਰਿਆ ਐਸਸੀ ਸਮਾਜ ਨੇ, ਇਹਨਾਂ ਨੂੰ ਕਬਜ਼ਾ ਨਹੀਂ ਦਵਾਇਆ ਗਿਆ। ਜਿੰਨੇ ਪਹਿਲਾਂ ਵੀ ਪਰਚੇ ਐਸਸੀ ਐਕਟ ਦੇ ਹੋਏ ਆ, ਭਾਵੇਂ ਉਹ ਦਰਸ਼ਨ ਸਿੰਘ ਮੈਨ ਵੱਲੋਂ ਹੋਏ ਆ, ਜਿਹੜੇ ਸਾਡੇ ਯੂਥ ਦੇ ਪੰਜਾਬ ਪ੍ਰਧਾਨ ਆ, ਉਹਨਾਂ ਦੀ ਵੀ ਗ੍ਰਿਫਤਾਰੀ ਨਹੀਂ ਹੋਈ। ਭਾਵੇਂ ਉਹ ਪਿੱਛੇ ਜੇ ਭਾਦਸੋਂ ਥਾਣੇ ਦੇ ਵਿੱਚ 306 ਦਾ ਪਰਚਾ ਹੋਇਆ, ਉਹਦੇ ਵਿੱਚ ਵੀ ਗ੍ਰਿਫਤਾਰੀ ਨਹੀਂ ਹੋਈ। ਪੰਜਾਬ ਸਰਕਾਰ ਦੀ ਅਤੇ ਪੰਜਾਬ ਪੁਲਿਸ ਪ੍ਰਸ਼ਾਸਨ ਦੀ ਅਤੇ ਸਿਵਲ ਪ੍ਰਸ਼ਾਸਨ ਦੀ ਇਹਦੇ ਵਿੱਚ ਨਲਾਇਕੀ ਆ।